ਜਿਹੜੀ ਆਪਾਂ ਗੱਲ ਕਰ ਰਹੇ ਹਾਂ, ਇਸੇ ਨੂੰ ਹੀ ਥੋੜ੍ਹਾ ਜਿਹਾ ਹੋਰ ਕੰਟੀਨਿਊ ਕਰਦੇ ਹਾਂ। ਇਹ ਗੱਲ ਇੱਥੇ ਹੀ ਸਿਮਟੀ ਨਹੀਂ ਹੈ। ਅਜੇ ਤੱਕ ਤੇ ਕਹਿ ਰਹੇ ਕਿ ਇੱਕ ਖਾਸ ਇਜ਼ਲਾਸ ਮਾਨ ਸਾਹਿਬ ਬੁਲਾ ਰਹੇ ਨੇ 26 ਤੋਂ 29 ਸਤੰਬਰ ਦੇ ਵਿੱਚ, ਤੇ ਉਸ ਇਜ਼ਲਾਸ ਦੇ ਵਿੱਚ ਵੀ ਜ਼ਿਕਰ ਤੇ ਉਹ ਇਹੀ ਕਰ ਰਹੇ ਆ ਕਿ ਜਿਹੜੇ ਹੜ੍ਹ ਪ੍ਰਭਾਵਿਤ ਜਿਹੜੇ ਏਰੀਏ ਨੇ ਜਾਂ ਲੋਕ ਨੇ, ਪਿੰਡ ਨੇ, ਉਹਨਾਂ ਦੀ ਮਦਦ ਵਾਸਤੇ ਗੱਲਬਾਤ ਕਰਨੀ ਹੈ। ਤੇ ਉਹਦੇ 'ਚ ਫਿਰ ਇਸ ਤੋਂ ਬਿਨਾਂ ਕੀ ਖਾਸ ਗੱਲਬਾਤ ਹੋ ਸਕਦੀ ਹੈ?
ਨਹੀਂ, ਦੇਖੋ, ਵਿਸ਼ੇਸ਼ ਇਜ਼ਲਾਸ ਤੇ ਮੇਰੇ ਖਿਆਲ ਦੇ ਨਾਲ ਕੁਝ ਅਮੈਂਡਮੈਂਟਸ ਕਰਨ ਵਾਸਤੇ ਹੀ ਇਹਨਾਂ ਨੇ ਬੁਲਾਇਆ ਜਿੰਨਾ, ਕਿਉਂਕਿ ਦੇਖੋ ਜੋ ਏਜੰਡਾ ਹੋਏਗਾ ਤਾਂ ਉਹ ਤਾਂ ਬਾਅਦ ਦੇ ਵਿੱਚ ਹੀ ਪਤਾ ਲੱਗੇਗਾ।
ਜੀ।
ਇੱਕ ਕਿਆਫਾ ਹੁੰਦਾ ਕਿ ਜੇ ਸਪੈਸ਼ਲ ਇਜ਼ਲਾਸ ਸੱਦਿਆ ਤਾਂ ਉਹ ਕਾਹਦੇ ਸੰਦਰਭ ਦੇ ਵਿੱਚ ਹੋਏਗਾ, ਜਾਂ ਸਰਕਾਰ ਜਿਹੜੀ ਹੈ ਕੁਛ ਹੱਦ ਤੱਕ ਸਾਫ਼ ਕਰ ਦਿੰਦੀ ਹੈ ਕਿ ਬਾਈ ਅਸੀਂ ਇਹਦੇ ਵਾਸਤੇ, ਸਰਕਾਰ ਦਾ ਮਤਲਬ ਹੁੰਦਾ ਕਿ ਤੁਹਾਡੀ ਕੈਬਨਿਟ ਜਿਹੜੀ ਫੈਸਲਾ ਲੈਂਦੀ ਹੈ, ਸਪੀਕਰ ਸਾਹਿਬ ਪ੍ਰਵਾਨ ਕਰਦੇ ਆ, ਰਾਜਪਾਲ ਸਾਹਿਬ ਪ੍ਰਵਾਨ ਕਰਦੇ, ਉਸ ਤੋਂ ਬਾਅਦ ਸੈਸ਼ਨ ਸੱਦਿਆ ਜਾਂਦਾ। ਤਾਂ ਇਹ ਹੈ ਤੇ ਹੜ੍ਹਾਂ ਦੇ ਸੰਦਰਭ 'ਚ।
ਜੀ।
ਹੁਣ ਉਹਦੇ 'ਚ ਕੀ ਮੁਆਵਜ਼ੇ ਵਾਲਾ ਕੁਛ ਬਦਲਣ ਜਾ ਰਹੇ ਨੇ,
ਹੂੰ।
ਕੀ ਅਗਾਂਹ ਵਾਸਤੇ ਕੋਈ ਸਾਰਥਕ ਚਰਚਾ ਕਰਨ ਜਾ ਰਹੇ ਨੇ, ਇਹ ਚੀਜ਼ਾਂ ਦੇਖਣੀਆਂ ਹੋਣਗੀਆਂ ਆਪਾਂ ਨੂੰ।
ਜੀ।
ਅੱਛੀ ਗੱਲ ਆ, ਪਰ ਜੇ ਇੱਦਾਂ ਨਾ ਹੋ ਕੇ ਉੱਦਾਂ ਹੀ ਫੇਰ ਹੋਣਾ ਹੈ ਕਿ ਬਸ ਕਿਸੇ ਨੇ ਬੋਝੇ ਚੋਂ ਜਿੰਦਰਾ ਕੱਢ ਲਿਆ, ਜਿੰਦਰਾ ਜੰਗਾਲ ਖਾ ਗਿਆ, ਚਾਬੀ ਲੈ ਗਿਆ ਦਿਲਾਂ ਦਾ ਜਾਨੀ, ਮੈਂ ਚਾਬੀ ਬਾਹਰ ਛੱਡਤੀ ਆ, ਜਾਂ ਇੱਦਾਂ ਉੱਦਾਂ, ਬਸ ਕਿਸੇ ਨੇ ਕਿਹਾ ਤੂੰ ਤੜਾਕ, ਕਿਸੇ ਨੇ ਬਾਹਾਂ ਟੰਗ ਲਈਆਂ, ਕਿਸੇ ਨੇ ਕਾਲਰ ਚੜਾ ਲਿਆ, ਭਈ ਫੇਰ ਤੇ ਤੁਸੀਂ ਰਹਿਣ ਦਿਓ।
ਹੂੰ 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 ਜੀ। ਜੀ। ਹੂੰ।
ਜੇ ਤੁਸੀਂ 26 ਤੋਂ 29 ਤੱਕ ਇੱਕ ਸਾਰਥਕ ਚਰਚਾ ਕਰੋ ਤੇ ਮੈਂ ਉਹਦਾ ਬੜਾ ਇਸਤਕਬਾਲ ਕਰਾਂਗਾ।
ਹੂੰ।
ਉਹ ਕਿਹੜੇ ਮੁੱਦਿਆਂ ਤੇ?
ਜੀ।
ਜੇ ਹੜ੍ਹਾਂ ਦੇ ਸੰਦਰਭ 'ਚ ਆ ਤਾਂ ਅੱਜ ਜਿਹੜੀ ਗੱਲ ਆਪਾਂ ਪਿਛਲੇ ਹਫ਼ਤੇ ਤੋਂ ਕਹਿ ਰਹੇ ਹਾਂ, ਸੁਖਬੀਰ ਸਿੰਘ ਬਾਦਲ ਦਾ ਵੀ ਬਿਆਨ ਆ ਕਿ 5 ਕਿੱਲਿਆਂ ਵਾਲੀ ਉਹ ਕੈਪ ਜਿਹੜੀ ਆ ਉਹ ਤੋੜੋ,
ਹੂੰ। ਜੀ।
ਮੁਆਵਜ਼ਾ ਨੀਤੀ ਜਿਹੜੀ ਉਹ ਠੀਕ ਕਰੋ, ਪਸ਼ੂ ਧਨ ਦਾ ਜਿਹੜਾ ਨੁਕਸਾਨ ਆ ਉਹਨੂੰ ਵਧਾਓ, ਯਾਨੀ ਚਾਹੇ ਉਹ ਨੋਰਮਸ ਜਿਹੜੇ ਆ ਉਹ ਉੱਤੋਂ ਬਣੇ ਆ, SDRF ਦੇ ਆ ਜਾਂ NDRF ਦੇ ਆ, ਕਿਤੋਂ ਵੀ ਆ, ਸਾਨੂੰ ਜ਼ਰੂਰਤ ਹੈ।
ਜੀ ਜੀ।
ਜੇ ਤੁਸੀਂ ਨਹੀਂ ਖੁਦ ਬਣਾ ਸਕਦੇ ਤਾਂ ਘੱਟ ਤੋਂ ਘੱਟ ਮਤਾ ਪਾ ਕੇ ਭੇਜੋ,
ਹੂੰ। ਗੱਲਬਾਤ ਜ਼ਰੂਰ ਹੋਣੀ ਚਾਹੀਦੀ ਹੈ ਉਸ 'ਤੇ।
ਠੀਕ ਹੈ ਨਾ ਜੀ? ਹਾਂਜੀ ਹਾਂਜੀ, ਬਿਲਕੁਲ ਗੱਲਬਾਤ ਤੇ ਹੋਣੀ ਚਾਹੀਦੀ ਹੈ। ਹੁਣ ਦੇਖੋ ਵੀ ਆਪਣੇ ਇੱਥੇ ਇੱਕ ਜੇ ਸੱਜਰ ਸੂਈ ਝੋਟੀ ਲਈਏ ਤੇ ਸ਼ਾਇਦ 1.25 ਲੱਖ, 1,30,000 ਦੀ ਹੋਣੀ। ਵੈਸੇ ਕੱਲ੍ਹ ਇੱਕ ਮੈਂ ਬੜੀ ਖੂਬਸੂਰਤ ਫੋਟੋ ਦੇਖੀ, ਉਹਦੇ 'ਚ ਇੱਕ ਪਾਸੇ ਇੱਕ ਮੋਬਾਈਲ ਸੀ, ਉਹ ਜਿਹੜਾ ਫਟਿਆ ਜਿਹਾ ਸੇਬ ਹੁੰਦਾ ਜਿਹਦੇ ਤੇ,
ਆਰਾਮ ਨਾਲ। ਹੂੰ ਹੂੰ ਹੂੰ।
ਉਹ ਕਹਿੰਦੇ ਵੀ ਆਹ ਵੇਖ ਲਓ, ਇਹਦੇ ਲਈ ਮਾਰਾ ਮਾਰਿਆ, ਇਹ ਵੀ 1,30,000 ਦਾ ਹੈ।
ਜੀ।
ਤੇ 1 ਸਾਲ ਬਾਅਦ ਜਾਂ 3 ਸਾਲ ਬਾਅਦ ਉਹਦਾ ਦੱਸਿਆ ਕਿ ਇਹ ਹੁਣ ਫੋਸਿਆ, ਕਿਉਂਕਿ ਉਹ ਸਾਲ ਬਾਅਦ ਫਿਰ ਕੱਢ ਦਿੰਦੇ ਆ, ਉਹਦੇ ਲਈ ਲੋਕ ਸ਼ਦਾਈ ਹੋ ਜਾਂਦੇ ਆ ਜਿਹੜਾ ਨਵਾਂ।
ਹੂੰ। ਬਿਲਕੁਲ, ਪਹਿਲਾਂ ਵਾਲੀ ਮਿੱਟੀ ਕਰ ਦਿੰਦੇ। ਹੂੰ।
ਤੇ ਕਹਿੰਦੇ ਵੀ ਉਹ ਝੋਟੀ ਜਿਹੜੀ ਆ 1,30,000 ਦੀ ਲਈ ਆ, ਤੇ 3 ਸਾਲਾਂ ਬਾਅਦ ਉਹ 3 ਕੱਟੀਆਂ ਹੋਰ ਹੁੰਦੀਆਂ ਨਾਲ ਜੁੜੀਆਂ, ਵਿੱਚ ਕੱਟਾ ਵੀ ਹੋ ਸਕਦਾ ਹੈ, ਜ਼ਰੂਰੀ ਨਹੀਂ।
ਸੱਚੀ ਗੱਲ। ਮੇਰੇ ਦੋਸਤ ਦੀ ਗੱਲ ਇਦਾਂ ਹੀ ਯਾਦ ਆ ਗਈ, ਫੋਨ ਲਿਆ ਉਹਨੇ 30-40 ਹਜ਼ਾਰ ਦਾ ਤੇ ਸਹੁਰਾ ਸਾਹਿਬ ਨੇ ਉਹਨਾਂ ਦੇ ਪੁੱਛ ਲਿਆ ਵੀ ਮਾਸੀ ਕਿੰਨੇ ਦਾ ਲਿਆ ਫੋਨ?
ਹਾਂਜੀ,
ਉਹਨਾਂ ਨੇ ਦੱਸਿਆ ਵੀ 40-45 ਹਜ਼ਾਰ ਦਾ ਲਿਆ। ਉਹਨਾਂ ਨੇ ਵੀ ਅੱਗੋਂ ਆਈ ਕਿਹਾ, ਯਾਰ ਇਹ ਤਾਂ ਕਹਿੰਦਾ ਮੱਝ ਲੈ ਲੈਂਦੇ ਤੁਸੀਂ, ਜਵਾਕ ਨਾਲ ਦੁੱਧ ਪੀਂਦੇ, ਹੈਨਾ?
ਜਵਾਕ ਦੁੱਧ ਪੀ ਲੈਂਦੇ ਆ, ਸਿਆਣਿਆਂ ਦੀ ਸਿਆਣੀ ਗੱਲ ਹੈ।
ਤੇ ਸਿਆਣਿਆਂ ਦੀਆਂ ਸਿਆਣੀ ਗੱਲਾਂ ਜੀ।
ਅੱਛਾ, ਗੱਲ ਇਹ ਆ ਕਿ ਭਾਈ ਹੁਣ ਉਹੀ ਆ ਵੀ ਆਪਣੇ ਇੱਧਰ ਮੱਝ ਜਿਹੜੀ ਆ ਉਹ ਲੱਖ ਸਵਾ ਲੱਖ ਤੋਂ ਘੱਟ ਨਹੀਂ ਚੰਗੀ ਮਿਲਦੀ, ਤੇ ਉਹਦਾ ਮੁਆਵਜ਼ਾ ਮਿਲਦਾ ਯਾਰ 37,000 ਰੁਪਏ।
ਹੂੰ ਹੂੰ।
37,000 ਰੁਪਏ 'ਚ ਤੇ ਅੱਜ ਕੱਲ੍ਹ ਬੱਕਰਾ ਤਗੜਾ ਮੇਰੇ ਖਿਆਲ ਦੇ ਨਾਲ ਉਹ ਵੀ ਨਹੀਂ ਆਉਂਦਾ।
ਜੀ ਜੀ।
ਬੱਕਰੇ ਵੀ 50 50, 60 60 ਤੇ 70,000 ਤੋਂ ਲੈ ਕੇ ਲੱਖ ਵੀ ਟੱਪ ਜਾਂਦੇ ਨੇ।
ਹੈਗੇ ਜੀ, ਬਿਲਕੁਲ।
ਤਾਂ ਕਹਿਣ ਦਾ ਮਤਲਬ ਹੈ ਕਿ ਇਹ ਚੀਜ਼ਾਂ ਠੀਕ ਕਰੋ ਤੇ ਯਾਰ ਬਿਹਤਰ ਹੈ।
ਹੂੰ
ਦੂਜਾ ਮੇਰਾ ਮੰਨਣਾ ਇਹ ਹੈ ਕਿ ਤੁਹਾਨੂੰ ਘੱਟੋ ਘੱਟ ਮਾਧੋਪੁਰ ਹੈਡ ਕਿਉਂ ਟੁੱਟਿਆ? ਉਹ ਜਿਸ ਕੰਪਨੀ ਨੂੰ ਤੁਸੀਂ ਠੇਕਾ ਦਿੱਤਾ ਉਹਦਾ ਕੋਈ ਤਜਰਬਾ ਹੀ ਨਹੀਂ ਸੀ, ਕਿਸ ਨੇ ਦਵਾਇਆ?
ਹੂੰ। ਜੀ।
ਪਾਣੀ ਹੋਲਡ ਕਰਨ ਵਾਸਤੇ ਕਿਸ ਨੇ ਦਬਾਅ ਪਾਇਆ? ਭਾਗਥਲੀ ਇੰਡਸਟਰੀਅਲ ਏਰੀਆ ਨੂੰ ਬਚਾਉਣ ਵਾਸਤੇ ਕਿਸ ਨੇ ਤੁਹਾਡੇ ਉਸ ਇਲਾਕੇ ਦੇ ਆਪਣੇ ਲੀਡਰ ਤੇ ਦਬਾਅ ਬਣਾਇਆ, ਉਸਨੇ ਗਾਂਹ ਚਲਾਇਆ?
ਹੂੰ।
ਉਹ ਸਾਰੀ ਜਾਂਚ ਪੜਤਾਲ ਕਰਕੇ ਉੱਤੇ ਟੇਬਲ ਕਰਾ ਲਓ।
ਬਿਲਕੁਲ ਕਲੀਅਰ ਹੋਣੀ ਚਾਹੀਦੀ ਉਹ ਵੀ।
ਜਲ ਸਰੋਤ ਵਿਭਾਗ ਦੀਆਂ ਕਿੱਥੇ ਕਿੱਥੇ ਕਮੀਆਂ ਨਜ਼ਰ ਆਈਆਂ ਨੇ, ਭਵਿੱਖ ਦੇ ਵਿੱਚ ਬੰਨਾਂ ਤੇ ਕੀ ਕੀਤਾ ਜਾ ਸਕਦਾ?
ਹੂੰ।
ਜਿਵੇਂ ਸੀਚੇਵਾਲ ਸਾਹਿਬ ਆਈਡੀਆ ਦੇ ਰਹੇ ਸੀਗੇ ਕਿ ਸਾਨੂੰ ਹੁਣ ਇੱਕ ਮੌਕੇ ਪੱਕੀਆਂ ਸੜਕਾਂ ਬਣਾ ਦੇਣੀਆਂ ਚਾਹੀਦੀਆਂ ਬੰਨਾਂ ਤੇ, ਕਿ ਉਹਦੇ ਨਾਲ ਬੰਨ ਮਜ਼ਬੂਤ ਹੋਣ, ਨਾਲ ਰੁੱਖ ਲਾ ਦੇਣੇ ਚਾਹੀਦੇ ਆ, ਤਾਂ ਟਰੈਵਲ ਵੀ ਹੋਵੇ, ਗਸ਼ਤ ਵੀ ਹੋਵੇ, ਸਭ ਕੁਝ ਮਜ਼ਬੂਤੀ ਵੀ ਹੋਵੇ।
ਜੀ। ਹੂੰ। ਜੀ। ਬਿਲਕੁਲ।
ਤੁਹਾਨੂੰ ਇਹੋ ਜਿਹੇ ਮੁੱਦਿਆਂ ਤੇ ਚਰਚਾ ਕਰਨੀ ਚਾਹੀਦੀ ਹੈ।
ਹੂੰ
ਜੇ ਸ਼ੁਤਰਾਣੇ ਇਲਾਕੇ ਦੇ ਵਿੱਚ 20-25 ਕਿਲੋਮੀਟਰ ਲੋਕ ਬੰਨ ਬਣਾ ਸਕਦੇ ਆ, ਆਪਣੀ ਬਰਬਾਦੀ ਨੂੰ ਟਾਲ ਸਕਦੇ ਆ, ਤੁਸੀਂ ਸਰਕਾਰ ਚੋਂ ਤੁਸੀਂ ਸ਼ੁਤਰਾਣੇ ਦੇ ਕੋਈ 2-4 ਬੰਦੇ ਸੱਦ ਲਓ ਯਾਰ ਵੀ ਕਿਵੇਂ ਸੰਭਵ ਹੁੰਦਾ ਇਹਦਾ।
ਹੂੰ।
ਚਰਚਾਵਾਂ ਇਸ ਤਰ੍ਹਾਂ ਅੱਗੇ ਵਧਣੀਆਂ ਚਾਹੀਦੀਆਂ ਸਰ।
ਜੀ।
ਤੁਸੀਂ ਅੱਜ ਇੱਕ ਖਬਰ ਪੜ੍ਹੀ ਹੋਣੀ ਆ, ਟ੍ਰਿਬਿਊਨ 'ਚ ਲੱਗੀ ਆ ਕਿ ਪੰਜਾਬ ਅੜ ਗਿਆ। ਅੱਜ ਕੱਲ੍ਹ ਉਹ ਅਖਬਾਰ ਤੁਹਾਨੂੰ ਪਤਾ ਹੀ ਆ, ਪੂਰਾ ਅੜ ਕੇ ਲਿਖਦਾ ਹੈ।
ਹੂੰ ਹੂੰ। ਜੀ। ਹੂੰ।
ਉਹ ਕਹਿੰਦਾ ਕਿ ਬਈ ਪੰਜਾਬ ਅੜ ਗਿਆ ਕਿ ਅਸੀਂ 5000 ਕਿਊਸਿਕ ਤੋਂ ਵੱਧ ਹੁਣ ਪਾਣੀ ਨਹੀਂ ਛੱਡਣ ਦੇਣਾ, ਕਿਉਂਕਿ ਤੁਸੀਂ ਪਿੱਛੇ ਮਨਮਾਨੀਆਂ ਕੀਤੀਆਂ।
ਜੀ।
ਤੇ ਹਾਈ ਗੱਲ ਤੇ ਸਰਦਾਰ ਜੀ ਅਸੀਂ ਕਹਿ ਰਹੇ ਹਾਂ ਪਿਛਲੇ 1 ਮਹੀਨੇ ਤੋਂ ਕਿ ਮਨਮਾਨੀਆਂ ਹੋਈਆਂ ਨੇ ਬੀਬੀਐਮਬੀ 'ਚ, ਬੀਬੀਐਮਬੀ 'ਚ ਮਨਮਾਨੀਆਂ ਹੋਈਆਂ, ਜਿਹਦੀ ਅੱਜ ਤੁਸੀਂ ਖਬਰ ਪੜ੍ਹ ਰਹੇ ਜੇ।
ਹੂੰ। ਜੀ। ਜੀ।
ਉਹ ਕਿਵੇਂ ਹੁੰਦੀਆਂ ਉਹਦੀ ਵੀ ਇੱਕ ਮਿਸਾਲ ਦੇਣਾ। ਮੇਰੇ ਪੇਜ ਤੇ ਜਾਓਗੇ, ਨਿੱਜੀ ਪੇਜ ਤੇ, ਉਹਦੇ ਤੇ ਇੱਕ ਪੋਸਟ ਪਾਈ ਵੀ ਹੈ ਮੈਂ, ਇਸੇ ਸੰਦਰਭ 'ਚ।
ਹੂੰ।
ਉਹਦੇ ਵਿੱਚ ਮੈਂ ਇੱਕ ਹਿੰਦੀ 'ਚ ਲਿਖੀ ਪੋਸਟ ਥੱਲੇ ਤੁਹਾਨੂੰ ਸਾਰੇ ਪੰਜਾਬੀਆਂ ਨੂੰ ਦਿਖਾਈ ਹੈ ਕਿ ਰਾਜਸਥਾਨ 'ਚ ਐਤਕੀ ਆਪਣੇ ਹੜ੍ਹ ਤੋਂ ਬਾਅਦ ਕੁਝ ਲੋਕ ਖੁਸ਼ੀ ਮਨਾ ਰਹੇ।
ਹੂੰ।
ਕਿਉਂ? ਕਿਉਂਕਿ ਉਹ ਕਹਿ ਰਹੇ ਆ ਕਿ ਸਾਨੂੰ ਇਹਦੇ ਨਾਲ 70 ਦਿਨਾਂ ਦਾ ਪਾਣੀ ਵਾਧੂ ਮਿਲ ਜਾਏਗਾ।
ਜੀ।
ਕਿਆ ਸਮਝੇ?
ਹੂੰ।
ਹੁਣ ਇਹਨੂੰ ਸਰਲ ਸ਼ਬਦਾਂ 'ਚ ਮੈਂ ਸਮਝਾ ਦੇਣਾ ਤੁਹਾਨੂੰ, ਪਤਾ ਨਹੀਂ ਚਰਚਾ ਹੋਏਗੀ ਕਿ ਨਹੀਂ। ਸਰ, ਅਸੀਂ ਕਿੱਥੇ ਆ? ਅਸੀਂ ਵਿੱਚ, ਪਿੱਛੇ ਹਿਮਾਚਲ, ਉੱਤੇ ਉੱਤੇ ਕਹਿ ਲਓ।
ਹੂੰ। ਜੀ।
ਹਿਮਾਚਲ ਆਪਣਾ ਦਬਾਅ ਪਾਉਂਦਾ BBMB ਤੇ,
ਹੂੰ।
ਵਿੱਚ ਅਸੀਂ ਤੇ ਹੇਠਾਂ ਸਾਡੇ ਰਾਜਸਥਾਨ ਹੈ।
ਜੀ।
ਉਹ ਅੱਡ ਪਾਉਂਦਾ। ਉਹ ਕਹਿੰਦਾ ਪਾਣੀ ਹੋਲਡ ਕਰ, ਕਿਉਂਕਿ ਤੇਰਾ ਜਿੰਨਾ ਪਾਣੀ ਚੜਿਆ, ਜਿੰਨਾ ਜਮਾ ਰਹੇਗਾ, ਸਾਨੂੰ ਓਨਾ ਪਾਣੀ ਵੱਧ ਮਿਲਦਾ ਰਹੇਗਾ ਗਰਮੀਆਂ 'ਚ।
ਹੂੰ। ਜੀ ਜੀ।
ਉਹ ਕਹਿੰਦੇ ਆ ਕਿ ਨਹੀਂ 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 ਨਹੀਂ, ਪਿੱਛੇ ਅਸੀਂ ਉੱਜੜ ਜਾਂਗੇ, ਐਦੋਂ ਵੱਧ ਨਹੀਂ ਲਿਜਾਣ ਦੇਣਾ, ਰੋੜ ਦਿਓ।
ਹੂੰ।
ਅਸੀਂ ਕਿੱਥੇ ਆ ਗਏ ਸਰ?
ਵਿਚਾਲੇ ਸੱਚੀ।
ਬਰਗਰ ਆ ਅਸੀਂ, ਬਰਗਰ ਆ ਅਸੀਂ ਸੱਚੀ।
ਹੂੰ।
ਤੁਸੀਂ ਇਹ ਗੱਲਾਂ ਆਪਣੇ ਲੋਕਾਂ ਨੂੰ ਨਹੀਂ ਦੱਸ ਰਹੇ।
ਹੂੰ।
ਸਾਡੀ ਇਹ ਚਰਚਾ ਹੋਣੀ ਚਾਹੀਦੀ ਹੈ ਅਸੈਂਬਲੀ 'ਚ ਕਿ BBMB ਤੇ ਜਿਹੜੀਆਂ ਭਾਜਪਾ ਸ਼ਾਸਿਤ ਸਰਕਾਰਾਂ ਨੇ ਉਹ ਕਿਸ ਤਰ੍ਹਾਂ ਦਬਾਅ ਪਾ ਰਹੀਆਂ ਨੇ।
ਜੀ।
ਸਾਰਾ ਡਾਟਾ ਮੰਗਾਓ, ਸਾਰੇ ਕਾਗਜ਼ਾਤ ਮੰਗਾਓ, ਭਵਿੱਖ ਵਾਸਤੇ ਵਿਉਂਤਬੰਦੀ ਕਰੋ ਸਰ, ਤਾਂ ਸਾਡੀ ਇਹ ਜਿਹੜੀ ਚਰਚਾ ਹੈ, ਤਾਂ ਇਹ ਸਦਨ ਦੀ ਕਾਰਵਾਈ ਜਿਹੜੀ ਸਾਰਥਕ ਹੋਏਗੀ।
ਜੀ ਬਿਲਕੁਲ।
ਅਸੀਂ ਸਿਰਫ ਸੁਝਾਅ ਦੇ ਰਹੇ ਹਾਂ, ਸਾਡੇ ਇਹ ਨਹੀਂ ਅਸੀਂ ਕੋਈ ਆਰਡਰ ਥੋੜੀ ਕਰ ਸਕਦੇ ਹੈਗੇ।
ਹੂੰ। ਉਹ ਆਪਾਂ ਤੇ ਚਲੋ ਇੱਕ ਗੱਲਬਾਤ ਕਰ ਸਕਦੇ ਹਾਂ, ਇਹ ਚੀਜ਼ ਹੋਣੀ ਚਾਹੀਦੀ।
ਬਤੌਰ ਨਾਗਰਿਕ, ਬਤੌਰ ਵਿਸ਼ਲੇਸ਼ਕ ਅਸੀਂ ਸੁਝਾਅ ਦੇ ਸਕਦੇ ਹਾਂ ਆਪਦੀ ਸਰਕਾਰ ਨੂੰ ਕਿ ਇਹ ਚੀਜ਼ਾਂ ਤੇ ਤੁਸੀਂ ਇੱਕ ਦਿਨ ਵੀ ਲਾ ਦਿਓ ਪੂਰਾ, ਇੱਕ ਦਿਨ ਵੀ ਚਰਚਾ ਕਰ ਲਓ, ਮੈਂ ਕਹਿੰਦਾ ਇੱਕ ਦਿਨ ਚ ਬਹਿ ਜਾ ਬਹਿ ਜਾ ਹੋ ਜਾ ਸੀ।
ਹੂੰ। ਹਾਂ, ਬੜਾ ਕੁਝ ਹੋ ਸਕਦਾ, ਬੜਾ ਕੁਝ ਹੋ ਸਕਦਾ। ਹੂੰ। ਬਿਲਕੁਲ ਮਿੰਟੂ ਜੀ। ਵਾਹਿਗੁਰੂ ਜਪੋ ਜੀ ਦੋਸਤ, ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ, ਮਿਹਰਬਾਨੀ ਕੰਟਰੀਬਿਊਸ਼ਨ ਲਈ ਵੀ, ਨਾਲ ਜੁੜਨ ਵਾਸਤੇ ਵੀ। ਡਾਕਟਰ ਕਮਲ ਜੀ ਕਹਿ ਰਹੇ ਨੇ ਕਿ 580 ਕਰੋੜ ਹੋਰ ਸੈਂਟਰ ਨੇ ਦਿੱਤੇ ਨੇ, ਤੇ ਸੁੱਖ ਮੈਂਬਰ ਜੀ ਵੀ ਕਹਿ ਰਹੇ ਨੇ ਕਿ ਕਿਤੇ ਉਹ ਨਾ ਹੋਵੇ ਕਿ ਇਜ਼ਲਾਸ ਦੇ ਵਿੱਚ ਫੇਰ ਕੋਈ ਜਲੂਸ ਕੱਢਦੇ ਨੇ ਇਸੇ ਤਰ੍ਹਾਂ ਦਾ ਕੋਈ। ਪਰ ਉਮੀਦ ਆਪਾਂ ਇਹੋ ਕਰਦੇ ਹਾਂ, ਆਸ ਵੀ ਕਰਦੇ ਹਾਂ ਤੇ ਆਪਾਂ ਗੁਜ਼ਾਰਿਸ਼ ਵੀ ਕਰਦੇ ਹਾਂ ਕਿ ਸਾਰਥਕ ਬਹਿਸ ਵੀ ਹੋਣੀ ਚਾਹੀਦੀ ਹੈ ਤੇ ਸਾਰਥਕ ਕੰਮ ਵੀ ਹੋਣੇ ਚਾਹੀਦੇ ਹੈ। ਮਲੂਕ ਸਿੰਘ ਜੀ ਕਹਿ ਰਹੇ ਨੇ ਕਿ ਕੁਛ ਨਹੀਂ ਹੋਣਾ, ਰੌਲਾ ਪੈਣਾ, ਦੇਖ ਲਿਓ ਤੁਸੀਂ। ਖੈਰ ਮਲੂਕ ਸਿੰਘ ਜੀ, ਆਪਾਂ ਥੋੜ੍ਹੇ ਜਿਹੇ ਸਕਾਰਾਤਮਕ ਹੋ ਕੇ ਚੱਲਦੇ ਹਾਂ। ਬਹੁਤ ਬਹੁਤ ਸ਼ੁਕਰੀਆ, ਬਹੁਤ ਮਿਹਰਬਾਨੀ।